ਸਵਾਗਤ ਹੈ ਜੀ ਤੁਹਾਡਾ ਇਸ ਚੈਨਲ ਤੇ। ਉਮੀਦ ਕਰਦੇ ਹਾਂ ਕਿ ਸਾਡੀਆਂ ਪਿਛਲੀਆਂ ਸਟੋਰੀਆਂ ਤੁਹਾਨੂੰ ਬਹੁਤ ਪਸੰਦ ਆਈਆਂ ਹੋਣਗੀਆਂ। ਸੋ ਅੱਜ ਦੀ story ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ story ਅਸੀਂ ਪ੍ਰਹਲਾਦ ਭਗਤ ਦੀ story ਲੈ ਕੇ ਹਾਜ਼ਰ ਹੋਏ ਹਾਂ। ਸੋ ਸ਼ੁਰੂ ਕਰਦੇ ਹਾਂ। vishnu puran ਦੀ ਕਥਾ ਅਨੁਸਾਰ ਇੱਕ ਰਾਜ ਉੱਪਰ ਹਰਨਾਕਸ਼ ਨਾਮ ਦਾ ਇੱਕ ਦੁਸ਼ਟ ਰਾਜਾ ਰਾਜ ਕਰਦਾ ਸੀ। ਉਹ ਬਹੁਤ ਹੀ ਨਿਰਦਈ ਤੇ ਜ਼ਾਲਮ ਸੀ। ਉਹ ਭਗਵਾਨ ਵਿਸ਼ਨੂੰ ਦੀ ਪੂਜਾ ਦੇ ਸਖਤ ਖਿਲਾਫ ਸੀ ਤੇ ਚਾਹੁੰਦਾ ਸੀ ਕਿ ਸਾਰੀ ਸ੍ਰਿਸ਼ਟੀ ਦੇ ਮਾਲਕ ਵਜੋਂ ਨਾ ਉਸ ਦੀ ਹੀ ਪੂਜਾ ਕੀਤੀ ਜਾਵੇ। ਬ੍ਰਹਮਾ ਜੀ ਦੀ ਵਿਸ਼ੇਸ਼ ਪੂਜਾ ਤੇ ਤਪੱਸਿਆ ਕਰਕੇ ਉਸ ਨੇ ਉਹਨਾਂ ਤੋਂ ਇੱਕ ਵਰਦਾਨ ਪ੍ਰਾਪਤ ਕਰ ਲਿਆ ਸੀ, ਜਿਸ ਦੇ ਅਨੁਸਾਰ ਨਾ ਉਹ ਆਪਣੇ ਮਹਿਲ ਦੇ ਅੰਦਰ, ਨਾ ਬਾਹਰ, ਨਾ ਦਿਨੇ, ਨਾ ਰਾਤ, ਨਾ ਧਰਤੀ ਤੇ ਮਾਰਿਆ ਜਾ ਸਕਦਾ ਸੀ ਤੇ ਨਾ ਆਕਾਸ਼ 'ਚ, ਨਾ ਕਿਸੇ ਮਨੁੱਖ ਦੁਆਰਾ ਮਾਰਿਆ ਜਾ ਸਕਦਾ ਸੀ ਤੇ ਨਾ ਕਿਸੇ ਜਾਨਵਰ ਦੁਆਰਾ, ਨਾ ਹੀ ਕਿਸੇ ਹਥਿਆਰ ਦੁਆਰਾ ਮਾਰਿਆ ਜਾ ਸਕਦਾ ਸੀ। ਇਸ ਵਰਦਾਨ ਨੇ ਉਸ ਨੂੰ ਬਹੁਤ ਹੰਕਾਰੀ ਬਣਾ ਦਿੱਤਾ ਸੀ। ਹਰਨਾਕਸ਼ ਕਹਿੰਦਾ ਸੀ ਕਿ ਮੈਂ ਤੇ ਅਮਰ ਹੋ ਗਿਆ ਹਾਂ ਤੇ ਹੁਣ ਮੈਨੂੰ ਕੋਈ ਮਾਰ ਨਹੀਂ ਸਕੇਗਾ। ਇਹ ਸੋਚ-ਸੋਚ ਕੇ ਉੱਚੀ-ਉੱਚੀ ਹੱਸਦਾ ਕਿ ਮੈਂ ਹੁਣ ਆਪਣੇ ਵਿਰੋਧੀ ਵਿਸ਼ਨੂੰ ਨੂੰ ਖਤਮ ਕਰ ਦਵਾਂਗਾ, ਫਿਰ ਸਾਰਾ ਸੰਸਾਰ ਮੇਰੀ ਪੂਜਾ ਕਰੇਗਾ। ਉਸਨੇ ਆਪਣੇ ਰਾਜ 'ਚ ਵਿਸ਼ਨੂੰ ਦੀ ਪੂਜਾ ਤੇ ਪੂਰੀ ਤੌਰ ਤੇ ਪਾਬੰਦੀ ਲਾ ਦਿੱਤੀ ਸੀ। ਉਸ ਦਾ ਇੱਕ ਛੋਟਾ ਜਿਹਾ ਪੁੱਤਰ ਸੀ ਜਿਹਦਾ ਨਾਂ ਸੀ ਪ੍ਰਹਲਾਦ। ਉਹ ਭਗਵਾਨ ਵਿਸ਼ਨੂੰ ਦਾ ਬਹੁਤ ਪੱਕਾ ਭਗਤ ਸੀ ਤੇ ਉਸ ਦੀ ਪੂਜਾ ਕਰਿਆ ਕਰਦਾ ਸੀ। ਜਦੋਂ ਹਰਨਾਕਸ਼ ਨੂੰ ਇਹਦੇ ਬਾਰੇ ਪਤਾ ਲੱਗਾ ਤਾਂ ਉਹਨੂੰ ਬਹੁਤ ਗੁੱਸਾ ਆਇਆ। ਪ੍ਰਹਲਾਦ ਨੂੰ ਹਰਨਾਕਸ਼ ਨੇ ਗੁੱਸੇ ਨਾਲ ਪੁੱਛਿਆ ਕਿ ਤੂੰ ਮੇਰੇ ਦੁਸ਼ਮਣ ਵਿਸ਼ਨੂੰ, ਜਿਸ ਨੇ ਮੇਰੇ ਭਰਾ ਨੂੰ ਮਾਰਿਆ ਸੀ, ਤੂੰ ਉਸ ਦੀ ਪੂਜਾ ਕਿਉਂ ਕਰਦਾ ਹੈ? ਪ੍ਰਹਲਾਦ ਨੇ ਜਵਾਬ ਦਿੱਤਾ ਕਿ ਤੁਹਾਡਾ ਭਰਾ ਜ਼ਾਲਮ ਸੀ। ਉਸ ਨੂੰ ਮਾਰ ਕੇ ਭਗਵਾਨ ਵਿਸ਼ਨੂੰ ਨੇ ਉਸ ਨੂੰ ਕੇਵਲ ਉਸ ਦੇ ਗੁਨਾਹਾਂ ਦੀ ਸਜ਼ਾ ਦਿੱਤੀ ਸੀ। ਸਾਨੂੰ ਸਾਰਿਆਂ ਨੂੰ ਵਿਸ਼ਨੂੰ ਭਗਵਾਨ ਦੀ ਪੂਜਾ ਕਰਨੀ ਚਾਹੀਦੀ ਹੈ। ਹਰਨਾਕਸ਼ ਭੜਕਿਆ ਹਰਨਾਕਸ਼ ਭੜਕ ਗਿਆ ਕਿ ਉਸ ਨੂੰ ਭਗਵਾਨ ਭੁੱਲ ਕੇ ਨਹੀਂ ਕਹਿਣਾ, ਸ੍ਰਿਸ਼ਟੀ ਦਾ ਮਾਲਕ ਤਾਂ ਮੈਂ ਆ, ਉਹ ਨਹੀਂ। ਪ੍ਰਹਲਾਦ ਨੇ ਜਵਾਬ ਦਿੱਤਾ, ਪਿਤਾ ਜੀ, ਉਸ ਤੋਂ ਵੱਡਾ ਕੋਈ ਨਹੀਂ, ਕੇਵਲ ਉਹ ਹੀ ਸਭ ਦਾ ਮਾਲਕ ਤੇ ਭਗਵਾਨ ਹੈ। ਹਰਨਾਕਸ਼ ਫੇਰ ਭੜਕਿਆ, ਦੇਖ ਪ੍ਰਹਲਾਦ, ਤੂੰ ਅਪਮਾਨ ਕਰ ਰਿਹਾ ਏਂ। ਜੇਕਰ ਤੂੰ ਇਹ ਫਜ਼ੂਲ ਬਕਵਾਸ ਬੰਦ ਨਾ ਕੀਤੀ ਤਾਂ ਤੈਨੂੰ ਬਹੁਤ ਸਖਤ ਸਜ਼ਾ ਮਿਲ ਸਕਦੀ ਹੈ ਤੇ ਮੈਂ ਇਹ ਭੁੱਲ ਵੀ ਸਕਦਾ ਕਿ ਤੂੰ ਮੇਰਾ ਪੁੱਤਰ ਹੈ। ਪ੍ਰਹਲਾਦ ਆਪਣੇ ਪਿਤਾ ਤੋਂ ਬਿਲਕੁਲ ਨਹੀਂ ਡਰਿਆ। ਉਹ ਪਹਿਲਾਂ ਵਾਂਗ ਹੀ ਵਿਸ਼ਨੂੰ ਭਗਵਾਨ ਦੀ ਮਹਿਮਾ ਕਰਦਾ ਰਿਹਾ। ਹਰਨਾਕਸ਼ ਨੇ ਪ੍ਰਹਲਾਦ ਨੂੰ ਆਪਣੇ ਪਿੱਛੇ ਲਾਉਣ ਲਈ ਡਰਾਵੇ, ਕੁੱਟਮਾਰ ਦੀਆਂ ਧਮਕੀਆਂ, ਹਰ ਹੀਲਾ ਵਰਤਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਹਲਾਦ ਆਪਣੇ ਹੱਠ ਤੇ ਕਾਇਮ ਰਿਹਾ, ਵਿਸ਼ਨੂੰ ਭਗਤੀ ਤੋਂ ਪਿੱਛੇ ਨਹੀਂ ਹਟਿਆ। ਹੁਣ ਹਰਨਾਕਸ਼ ਕੋਲ ਕੋਈ ਹੋਰ ਚਾਰਾ ਹੈ ਨਹੀਂ ਸੀ, ਸੋ ਉਸਨੇ ਆਪਣੇ ਸਿਪਾਹੀਆਂ ਨੂੰ ਪ੍ਰਹਲਾਦ ਦਾ ਵੱਧ ਕਰਨ ਦਾ ਹੁਕਮ ਦੇ ਦਿੱਤਾ, ਮਤਲਬ ਮਾਰਨ ਦਾ ਹੁਕਮ ਦੇ ਦਿੱਤਾ। ਜਦ ਸਿਪਾਹੀਆਂ ਨੇ ਪ੍ਰਹਲਾਦ ਤੇ ਹਮਲਾ ਕੀਤਾ ਤੇ ਉਹ ਉਸ ਸਮੇਂ ਭਗਤੀ 'ਚ ਲੀਨ ਬੈਠਾ ਸੀ।
ਰੱਬ ਦੀ ਕਰਨੀ ਅਜਿਹੀ ਹੋਈ ਕਿ ਸਿਪਾਹੀਆਂ ਦੇ ਹਥਿਆਰ ਹਵਾ 'ਚ ਹੀ ਖਤਮ ਹੋ ਗਏ ਤੇ ਬਾਲਕ ਪ੍ਰਹਲਾਦ ਨੂੰ ਕੁਝ ਨਾ ਕਰ ਸਕੇ। ਫਿਰ ਸੈਨਿਕ ਪ੍ਰਹਲਾਦ ਨੂੰ ਇੱਕ ਦਰਿਆ ਤੇ ਲੈ ਗਏ ਤੇ ਉਸ ਨੂੰ ਭਾਰੇ ਜਿਹੇ ਪੱਥਰ ਨਾਲ ਬੰਨ੍ਹ ਕੇ ਦਰਿਆ 'ਚ ਰੋੜ੍ਹ ਦਿੱਤਾ। ਪਰ ਕੁਦਰਤ ਦਾ ਕਮਾਲ ਦੇਖੋ ਕਿ ਪ੍ਰਹਲਾਦ ਨੂੰ ਕੁਝ ਨਹੀਂ ਹੋਇਆ, ਪੱਥਰ ਪਾਣੀ 'ਚ ਤਰ ਗਿਆ। ਹਰਨਾਕਸ਼ ਨੂੰ ਇਸ ਤੇ ਯਕੀਨ ਨਹੀਂ ਸੀ ਆ ਰਿਹਾ। ਸਾਰੇ ਨਗਰ ਸ਼ਹਿਰ 'ਚ ਗੱਲ ਵੀ ਫੈਲ ਗਈ ਸੀ। ਹੁਣ ਹਰਨਾਕਸ਼ ਨੂੰ ਆਪਣੀ ਭੈਣ ਹੋਲਿਕਾ ਦਾ ਖਿਆਲ ਆਇਆ। ਹੋਲਿਕਾ ਨੂੰ ਭਗਵਾਨ ਸ਼ੰਕਰ ਤੋਂ ਇੱਕ ਵਰਦਾਨ 'ਚ ਇੱਕ ਅਜਿਹੀ ਚਾਦਰ ਮਿਲੀ ਹੋਈ ਸੀ ਜਿਸ ਨੂੰ ਉੱਪਰ ਲੈਣ ਨਾਲ ਉਸ ਨੂੰ ਅੱਗ ਨਹੀਂ ਸੀ ਸਾੜ ਸਕਦੀ। ਹਰਨਾਕਸ਼ ਦੇ ਹੁਕਮ ਅਨੁਸਾਰ ਉਹ ਆਪਣੀ ਗੋਦੀ 'ਚ ਪ੍ਰਹਲਾਦ ਨੂੰ ਬਿਠਾ ਕੇ ਆਪਣੇ ਉੱਪਰ ਚਾਦਰ ਲੈ ਕੇ ਜਲਦੀ ਹੋਈ ਅੱਗ 'ਚ ਬਹਿ ਗਈ ਤੇ ਰੱਬ ਦੀ ਐਸੀ ਕਰਨੀ ਹੋਈ ਕਿ ਚਾਦਰ ਉੜ ਕੇ ਪ੍ਰਹਲਾਦ ਉੱਪਰ ਆ ਗਈ ਤੇ ਹੋਲਿਕਾ ਅੱਗ 'ਚ ਸੜ ਗਈ। ਅਧਰਮ ਉੱਪਰ ਧਰਮ ਦੀ, ਬੁਰਾਈ ਉੱਪਰ ਅਛਾਈ ਦੀ ਜਿੱਤ ਨੂੰ ਰੰਗਾਂ ਦਾ ਤਿਉਹਾਰ ਹੋਲੀ ਤੇ ਇਸ ਤੋਂ ਇੱਕ ਦਿਨ ਪਹਿਲਾਂ ਕੀਤਾ ਜਾਂਦਾ ਹੋਲਿਕਾ ਦਹਨ ਇਸੇ ਘਟਨਾ ਦੀ ਯਾਦ 'ਚ ਮਨਾਇਆ ਜਾਂਦਾ ਹੈ। ਪ੍ਰਹਲਾਦ ਆਪਣੀ ਮਸਤੀ 'ਚ ਬੈਠਾ ਵਿਸ਼ਨੂੰ ਦਾ ਗੁਣਗਾਨ ਕਰ ਰਿਹਾ ਸੀ ਤੇ ਬਾਰ-ਬਾਰ ਇਹੋ ਗੱਲ ਦੁਹਰਾ ਰਿਹਾ ਸੀ ਕਿ ਵਿਸ਼ਨੂੰ ਹਰ ਥਾਂ ਹਾਜ਼ਰ ਹੈ, ਹਰ ਥਾਂ ਮੌਜੂਦ ਹੈ, ਕਣ-ਕਣ 'ਚ ਹੈ। ਹਰਨਾਕਸ਼ ਦੇ ਮਹਿਲ ਦੇ ਇੱਕ ਪਾਸੇ ਇੱਕ ਲੋਹੇ ਦਾ ਸਤੰਭ ਸੀ। ਹਰਨਾਕਸ਼ ਨੇ ਇਹਨੂੰ ਸਤੰਭ ਦੇ ਦੁਆਲੇ ਅੱਗ ਮਚਾ ਕੇ ਇੰਨਾ ਲਾਲ ਸੁਰਖ ਕਰ ਦਿੱਤਾ ਸੀ ਤੇ ਫਿਰ ਉਹਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਪ੍ਰਹਲਾਦ ਨੂੰ ਤਪਦੇ ਸਤੰਭ ਦੇ ਨਾਲ ਬੰਨ੍ਹ ਦਿਓ। ਪ੍ਰਹਲਾਦ ਨੂੰ ਸਤੰਭ ਦੇ ਲਾਗੇ ਲੈ ਕੇ ਗਏ ਤੇ ਪ੍ਰਹਲਾਦ ਨੇ ਦੇਖਿਆ ਕਿ ਉਹਦੇ ਉੱਤੇ ਇੱਕ ਕੀੜੀ ਚੱਲਦੀ ਪਈ ਹੈ। ਜਦੋਂ ਕੀੜੀ ਨੂੰ ਦੇਖਿਆ ਤਾਂ ਉਹਨੇ ਚੁੱਪ ਕਰਕੇ ਸਤੰਭ ਨੂੰ ਜੱਫੀ ਪਾ ਲਈ, ਕਲਾਵੇ 'ਚ ਲੈ ਲਿਆ ਤੇ ਪ੍ਰਹਲਾਦ ਦਾ ਬਾਲ ਵੀ ਵਿੰਗਾ ਨਹੀਂ ਹੋਇਆ। ਹਰਨਾਕਸ਼ ਫੇਰ ਬਹੁਤ ਭੜਕਿਆ। ਉਹਨੇ ਪ੍ਰਹਲਾਦ ਨੂੰ ਇੱਕ ਉੱਚੇ ਪਹਾੜ ਤੋਂ ਹੇਠਾਂ ਸਟਾ ਕੇ, ਖੁੰਖਾਰ ਜਾਨਵਰਾਂ ਅੱਗੇ ਸੁੱਟ ਕੇ, ਜ਼ਹਿਰੀਲੇ ਸੱਪਾਂ ਤੋਂ ਡੰਗਵਾ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਸ਼ਾਂਤ ਚਿੱਤ ਬੈਠਾ ਵਿਸ਼ਨੂੰ ਦਾ ਨਾਮ ਜਪ ਰਿਹਾ ਸੀ ਤੇ ਵਿਸ਼ਨੂੰ ਉਹਦੀ ਰੱਖਿਆ ਕਰਦਾ ਰਿਹਾ। ਹੁਣ ਹਰਨਾਕਸ਼ ਇੰਨਾ ਭੜਕ ਚੁੱਕਾ ਸੀ ਕਿ ਉਹਨੂੰ ਕਿਸੇ ਵੀ ਤਰੀਕੇ ਦੇ ਨਾਲ ਮਾਰਨਾ ਚਾਹੁੰਦਾ ਸੀ। ਉਹਦੇ ਮਹਿਲ ਵਿੱਚ ਇੱਕ ਪੱਥਰ ਦਾ ਮਜ਼ਬੂਤ ਥੰਮ੍ਹ ਸੀ। ਹਰਨਾਕਸ਼ ਕਹਿੰਦਾ ਕਿ ਤੂੰ ਕਹਿੰਦਾ ਕਿ ਵਿਸ਼ਨੂੰ ਕਣ ਕਣ 'ਚ ਹੈ, ਕਿ ਇਹ ਵਿਸ਼ਨੂੰ ਇੱਥੇ ਥੰਮ੍ਹ 'ਚ ਵੀ ਹੈ? ਹਰਨਾਕਸ਼ ਨੇ ਉਹ ਥੰਮ੍ਹ ਤੇ ਜ਼ੋਰ ਦੇ ਨਾਲ ਹੱਥ ਮਾਰਿਆ। ਹਾਲੇ ਪ੍ਰਹਲਾਦ ਕਹਿ ਹੀ ਰਿਹਾ ਸੀ ਕਿ ਉਹ ਤਾਂ ਹਰ ਥਾਂ ਹੈ, ਹਰ ਕਣ ਵਿੱਚ ਮੌਜੂਦ ਹੈ। ਪੱਥਰ ਦਾ ਉਹ ਥੰਮ੍ਹ ਕਿਸੇ ਬੰਬ ਵਾਂਗ ਫਟਿਆ ਤੇ ਟੁਕੜੇ-ਟੁਕੜੇ ਹੋ ਕੇ ਡਿੱਗ ਪਿਆ। ਉਸ 'ਚੋਂ ਇੱਕ ਬਹੁਤ ਹੀ ਡਰਾਉਣਾ ਜੀਵ ਬਾਹਰ ਨਿਕਲਿਆ। ਇਹ ਜੀਵ ਦਾ ਅੱਧਾ ਸਰੀਰ ਮਨੁੱਖ ਦਾ ਤੇ ਅੱਧਾ ਸ਼ੇਰ ਦਾ ਸੀ। ਅਸਲ 'ਚ ਇਹ ਵਿਸ਼ਨੂੰ ਭਗਵਾਨ ਦਾ ਹੀ ਚੌਥਾ ਰੂਪ ਨਰਸਿੰਘ ਅਵਤਾਰ ਸੀ। ਨਰਸਿੰਘ ਅਵਤਾਰ ਨੂੰ ਦੇਖ ਕੇ ਹਰਨਾਕਸ਼ ਦੇ ਦਰਬਾਰ ਦੇ ਸਾਰੇ ਰਾਖਸ਼ ਡਰ ਡੁਰ ਕੇ ਭੱਜ ਗਏ, ਪਰ ਹਰਨਾਕਸ਼ ਉੱਥੇ ਹੀ ਖੜਾ ਰਿਹਾ ਕਿ ਮੈਨੂੰ ਤਾਂ ਵਰਦਾਨ ਹੈ। ਕਹਿੰਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਤੇ ਨਾ ਹੀ ਮੈਨੂੰ ਕੋਈ ਮਾਰ ਸਕਦਾ।
ਨਰ ਸਿੰਘ ਉਹਨੂੰ ਘਸੀਟ ਕੇ ਮਹਿਲਾਂ ਦੀ ਦਹਲੀਜ਼ ਤੇ ਲੈ ਗਿਆ, ਉਸ ਨੂੰ ਆਪਣੀਆਂ ਜਾਂਘਾਂ ਤੇ ਬਿਠਾ ਲਿਆ। ਹੁਣ ਨਰ ਸਿੰਘ ਉਹਨੂੰ ਕਹਿ ਰਿਹਾ ਸੀ ਕਿ ਦੇਖ ਹਰਨਾਕਸ਼, ਨਾ ਹੁਣ ਨਾ ਦਿਨ ਆ ਨਾ ਰਾਤ ਹੈ, ਨਾ ਤੂੰ ਮਹਿਲ ਦੇ ਅੰਦਰ ਹੈ ਨਾ ਬਾਹਰ ਹੈ, ਨਾ ਤੂੰ ਧਰਤੀ ਤੇ ਆ ਨਾ ਅਸਮਾਨ ਤੇ, ਨਾ ਮੈਂ ਆਦਮੀ ਆ ਤੇ ਨਾ ਮੈਂ ਜਾਨਵਰ, ਨਾ ਮੈਂ ਨਾ ਮੇਰੇ ਕੋਲ ਕੋਈ ਹਥਿਆਰ ਹੈ, ਤੇ ਤੈਨੂੰ ਹੁਣ ਮੈਂ ਆਪਣੇ ਨਹੁੰਆਂ ਨਾਲ ਮਾਰਾਂਗਾ, ਹੁਣ ਆਪਣੀ ਮੌਤ ਲਈ ਤਿਆਰ ਹੋ ਜਾ। ਇਹ ਕਹਿੰਦਿਆਂ ਸਾਰ ਨਰ ਸਿੰਘ ਨੇ ਆਪਣੇ ਨਹੁੰਆਂ ਨਾਲ ਹਰਨਾਕਸ਼ ਦੇ ਸਾਰੇ ਸਰੀਰ ਨੂੰ ਪਾੜ ਕੇ ਲੀਰੋ ਲੀਰ ਕਰ ਦਿੱਤਾ। ਇਸ ਤਰ੍ਹਾਂ ਬ੍ਰਹਮਾ ਦੇ ਵਰਦਾਨ ਦੀ ਉਲੰਘਣਾ ਵੀ ਨਹੀਂ ਹੋਈ ਤੇ ਸੰਸਾਰ ਹਰਨਾਕਸ਼ ਦੇ ਜ਼ੁਲਮ ਤੋਂ ਮੁਕਤ ਵੀ ਹੋ ਗਿਆ। ਇਹ ਸੀ ਪ੍ਰਹਲਾਦ ਭਗਤ ਦੀ ਸ਼ਕਤੀ ਤੇ ਉਸ ਦੇ ਵਿਸ਼ਵਾਸ ਦੀ ਜਿੱਤ। ਇਸ ਕਾਰਨ ਹੀ ਅੱਜ ਤੱਕ ਪ੍ਰਹਲਾਦ ਨੂੰ ਇੱਕ ਭਗਤ ਤੇ ਹਰਨਾਕਸ਼ ਨੂੰ ਇੱਕ ਦੁਸ਼ਟ ਰਾਖਸ਼ ਕਿਹਾ ਜਾਂਦਾ ਹੈ। ਵੱਡਾ ਹੋ ਕੇ ਪ੍ਰਹਲਾਦ ਉਸੇ ਦੇਸ਼ ਦਾ ਰਾਜਾ ਬਣਿਆ ਤੇ ਆਪਣੇ ਧਰਮ ਕਰਮ ਲਈ ਅੱਜ ਤੱਕ ਯਾਦ ਕੀਤਾ ਜਾਂਦਾ ਹੈ। ਸੋ ਦੋਸਤੋ, ਕਿੱਦਾਂ ਦੀ ਲੱਗੀ ਅੱਜ ਦੀ ਇਹ story ਸਾਨੂੰ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਅੱਛੀ ਲੱਗੀ ਤੇ ਲਾਈਕ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।